ਧੁੰਦੇ ਛੁੰਦੇ ਬੋਲਦੇ ਫਿਰਦੇ ਨੇ। ਉਹ ਕਹਿੰਦੇ ਸਾਧਾਂ ਨੂੰ ਥੰਮੀਆਂ ਦੇ ਕੇ ਰੱਖੋ। ਉਹ ਇਹ ਮਹਾਤਮਾ, ਇਹ ਮਹਾਪੁਰਸ਼, ਇਹ ਸਾਧੂ, ਇਹ ਸਤਪੁਰਸ਼ ਜੇ ਗੁਰੂ ਨਾਨਕ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਜ ਗਏ ਨਾ, ਅੱਜ ਦੁਨੀਆ ਇਹਨਾਂ ਨੂੰ ਵੀ ਗੁਰੂ ਨਾਨਕ ਵਾਂਗੂ ਤਾਂ ਹੀ ਪੂਜਦੀ ਫਿਰਦੀ ਹੈ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਹ ਇੱਕ ਬਾਬਾ ਗੁਲਾਬ ਸਿੰਘ ਜੀ ਦੀ ਕਲਿੱਪ ਤੁਸੀਂ ਸੁਣ ਕੇ ਆਏ ਹੋ ਕਿ ਕਿਵੇਂ ਬਾਬਾ ਗੁਲਾਬ ਸਿੰਘ ਨੇ ਸਿੱਧੀ ਤੁਲਨਾ ਬਾਬਾ ਰਾਜਾ, ਜਿਹੜੇ ਰਾਜਾ ਸਾਹਿਬ ਨਾਮ ਕੰਵਰ ਰਾਜਾ, ਉਹਨਾਂ ਦੀ ਤੁਲਨਾ ਇਨਡਾਇਰੈਕਟਲੀ ਜੋ ਗੁਰੂ ਨਾਨਕ ਮਹਾਰਾਜ ਨਾਲ ਕੀਤੀ ਕਿ ਐਵੇਂ ਹੀ ਨਹੀਂ ਦੁਨੀਆ ਗੁਰੂ ਨਾਨਕ ਮਹਾਰਾਜ ਵਾਂਗੂ ਅੱਜ ਇਹਨਾਂ ਨੂੰ ਪੂਜਦੀ। ਮੈਂ ਬੇਨਤੀ ਕਰਾਂ ਵੀ ਜਿਹੜੀ ਤੁਸੀਂ ਉਹਦੇ ਵਿੱਚ ਇੱਕ ਗੱਲ ਹੋਰ ਕਹੀ ਵੀ ਆਹ ਜਿਹੜੇ ਧੁੰਦੇ ਛੁੰਦੇ ਹੁਣੀ ਬੋਲਦੇ ਆ, ਗੁਲਾਬ ਸਿੰਘ ਜੀ, ਧੁੰਦੇ ਛੁੰਦੇ ਹੁਣੀ ਐ ਬੋਲਦੇ, ਜਿਉਂ ਬੋਲਦੇ, ਇਹ ਕੋਈ ਦਲੀਲ ਨਹੀਂ ਹੈ, ਇਹ ਕੋਈ ਗੱਲ ਨਹੀਂ ਹੈ, ਇਹ ਕੋਈ ਗੱਲ ਦਾ ਜਵਾਬ ਨਹੀਂ ਹੈ। ਅਸੀਂ ਕਹਿ ਦਈਏ ਵੀ ਗੁਲਾਬੋ ਐ ਬੋਲਦਾ ਵਾ, ਅਸੀਂ ਕਹਿ ਦਈਏ ਗੁਲਾਬਾ ਐ ਬੋਲਦਾ ਨਾ, ਤੁਹਾਨੂੰ ਅਸੀਂ ਤੁਹਾਡੇ ਬਾਰੇ ਜਿੰਨੀ ਵਾਰੀ ਵੀ ਤੁਹਾਡਾ ਨਾਂ ਲਿਆ, ਬਾਬਾ ਗੁਲਾਬ ਸਿੰਘ ਜੀ ਕਰਕੇ ਨਾਂ ਲਿਆ, ਤੇ ਧੁੰਦੇ ਛੁੰਦੇ ਹੋਣੀ ਐ। ਇਹ ਉਹ ਗੱਲ ਨਹੀਂ ਹੋ ਗਈ ਵੀ ਜਦੋਂ ਕਿਸੇ ਬਦਤਮੀਜ਼ ਬੰਦੇ ਨਾਲ ਬਹਿਸ ਹੋ ਜੇ ਨਾ, ਇਹ ਹਾਲਾਤ ਸਾਡੇ ਨਾਲ ਵੀ ਕਈ ਵਾਰੀ ਹੋਏ ਆ। ਸਾਡੀ ਵੀ ਜਦੋਂ ਕਿਸੇ ਬਦਤਮੀਜ਼ ਬੰਦੇ ਨਾਲ ਬਹਿਸ ਹੋ ਜੇ ਨਾ, ਉਹ ਆਪਦੀ ਉਸ ਗੱਲ ਤੇ ਨਹੀਂ ਹੁੰਦਾ ਵੀ ਮੇਰੇ ਤੇ ਆਹ ਸਵਾਲ ਰੱਖਿਆ, ਮੈਂ ਸਵਾਲ ਦਾ ਜਵਾਬ ਦੇਵਾਂ ਨਾ, ਉਹ ਕਰੈਕਟਰ ਤੇ ਉਂਗਲ ਚੁੱਕ ਦੂਗਾ, ਉਹ ਹੋਰ ਇੱਧਰ ਉੱਧਰ ਦੀਆਂ ਮਾਰਨ ਲੱਗ ਪਊਗਾ। ਉਹ ਧੁੰਦੇ ਛੁੰਦੇ ਹੋਣੀ ਜਿੱਦਾਂ ਬਾਬਾ ਗੁਲਾਬ ਸਿੰਘ ਨੇ ਬੋਲਤਾ, ਜੇ ਤੁਹਾਡੇ ਤੇ ਜਿਹੜੇ ਜਿਹੜੇ ਸਵਾਲ ਰੱਖੇ ਤੁਸੀਂ ਉਹ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦੇ? ਜੇ ਭਾਈ ਧੁੰਦਾ ਜੀ ਨੇ ਤੁਹਾਨੂੰ ਕਿਹਾ, ਤੁਹਾਡੇ ਉੱਤੇ ਸਵਾਲ ਰੱਖਿਆ ਕਿ ਆਪਣੇ ਡੇਰੇਦਾਰਾਂ ਨੂੰ ਥੰਮੀਆਂ ਲਾ ਕੇ ਰੱਖਿਓ, ਧੁੰਦਾ ਜੀ ਨੇ ਗੱਲ ਕਹੀ, ਆਪਣੇ ਡੇਰੇਦਾਰਾਂ ਨੂੰ ਥੰਮੀਆਂ ਲਾ ਕੇ ਰੱਖਿਓ, ਜਦੋਂ ਗੁਰੂ ਦੇ ਗਿਆਨ ਦਾ ਹਨੇਰ ਆਇਆ ਤੇ ਇਹ ਅਗਿਆਨ ਉੱਡ ਜਾਣਾ ਵਾ। ਤੇ ਬਾਬਾ ਗੁਲਾਬ ਸਿੰਘ ਜੀ ਇਹਦਾ ਜਵਾਬ ਕਿਉਂ ਨਹੀਂ ਦਿੰਦੇ? ਤੁਸੀਂ ਤੁਲਨਾ ਕੀਤੀ ਬਾਬੇ ਨਾਮ ਕਮਲ ਰਾਜੇ ਦੀ ਗੁਰੂ ਨਾਨਕ ਮਹਾਰਾਜ ਨਾਲ। ਹੁਣ ਗੁਰੂ ਨਾਨਕ ਮਹਾਰਾਜ ਆਪ ਬਾਣੀ ਦੇ ਵਿੱਚ ਲਿਖਦੇ, ਮਹੱਲਾ ਪਹਿਲਾ, ਲਿਖ ਲਿਖ ਪੜਿਆ ਤੇਤਾ ਕਲਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਭਾਇਆ। ਧਿਆਨ ਨਾਲ ਇੱਥੋਂ ਸੁਣਿਓ। ਬਸਤਰ ਨਾ ਪਹਿਰੇ ਐਨਸ ਕਹਿਰੇ, ਮੋਨ ਵਿਗੋਤਾ ਕਿਉ ਜਾਗੈ ਗੁਰ ਬਿਨ ਸੁਤਾ, ਪਾਗੋ ਪਿਤਾਣਾ, ਆਪਣਾ ਕੀਆ ਕਮਾਣਾ, ਆਲਮਾ ਲਖਾਈ ਸਰਸ਼ਾਈ ਪਾਈ, ਮੂਰਖਾਂ ਦੇ ਪਤ ਗਾਏ ਵਿਣ ਨਾਵੈ ਕਿਛ ਥਾਇ ਨਾ ਪਾਈ, ਰਹੇ ਬਬਾਣੀ ਮੜੀ ਮਸਾਣੀ, ਆਂਧਾ ਨਾ ਜਾਣੇ ਫਿਰ ਪਛਤਾਣੀ, ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ, ਨਾਨਕ ਨਦਰ ਕਰੇ ਸੋ ਪਾਏ, ਆਸ ਸੰਦੇਸੇ ਤੇ ਨੇਹ ਕੇਵਲ ਹਉਮੈ ਸ਼ਬਦ ਜਲਾਏ। ਬਾਬਾ ਗੁਲਾਬ ਸਿੰਘ ਜੀ, ਕੀ ਤੁਹਾਡਾ ਰਾਜਾ ਨਾਮ ਕਮਲ ਇਸ ਸਿਧਾਂਤ ਦੇ ਉੱਤੇ ਖਰਾ ਉਤਰਦੇ ਆ?
ਸਿੱਧਾ ਸੰਬੋਧਨ ਤੁਹਾਨੂੰ ਹੋ ਰਹੇ ਆ, ਇਸ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਰਾਜਾ ਨਾਮ ਕਮਲ ਜੋ ਡੇਰੇ ਵਾਲੇ ਬਾਬਾ ਜੀ ਕੀ ਇਸ ਸਿਧਾਂਤ ਦੇ ਉੱਤੇ ਖਰੇ ਉਤਰਦੇ ਆ? ਪਰ ਨਹੀਂ, ਜਿਹੜੀ ਗੱਲ ਮੈਂ ਪਹਿਲਾਂ ਕਰਕੇ ਹਟਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਹਿੰਦੇ ਸੀ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦਾ ਵਾਂ। ਤੇ ਇਹ ਲੱਗਦਾ ਨਹੀਂ ਗੱਲ ਕਿ ਹੋ ਰਹੀ ਆ, ਪਰ ਸਰੀਰ ਰੂਪੀ ਤੇ ਮਰੇ ਨਹੀਂ, ਪਰ ਜਿਹੜੇ ਬਾਬਾ ਗੁਲਾਬ ਸਿੰਘ ਜੀ ਜ਼ਮੀਰ ਰੂਪੀ ਨਾ ਮਰੋ। ਹਮ ਕੂਕਰ ਤੇਰੇ ਦਰਬਾਰ, ਅਸੀਂ ਕੂਕਰ ਕਿਹਦੇ ਆ? ਗੁਰੂ ਦੇ ਦਰਬਾਰ ਦੇ। ਤੇ ਬਾਬਾ ਗੁਲਾਬ ਸਿੰਘ ਜੀ ਗੰਗੂ ਵਾਲੀ ਨਾ ਕਰਕੇ ਵਿਖਾਓ, ਗੰਗੂ ਬ੍ਰਾਹਮਣ ਵਾਲੀ ਨਾ ਕਰਕੇ ਵਿਖਾਓ ਵੀ ਲੂਣ ਵੀ ਗੁਰੂ ਘਰ ਦਾ ਖਾਧਾ। ਤੇ ਗੁਰੂ ਨਾਨਕ ਦੀ ਤੁਲਨਾ ਕਿਹਨਾਂ ਕੀਤੀ? ਜਿਹੜੇ ਗੁਰੂ ਨਾਨਕ ਦੇ ਸਿਧਾਂਤ ਤੋਂ ਐ ਕੋਰੇ ਆ। ਨਾਲੇ ਦੂਜੀ ਗੱਲ ਬਾਬਾ ਗੁਲਾਬ ਸਿੰਘ ਜੀ, ਦੂਜੀ ਗੱਲ, ਜੇ ਤਾਂ ਤੁਸੀਂ ਇੱਕ ਬੰਨੇ ਆਪਣੇ ਆਪ ਨੂੰ ਸਿੱਖੀ ਦੇ ਪ੍ਰਚਾਰਕ ਅਖਵਾਉਂਦੇ ਜੇ, ਤਾਂ ਦੂਜੇ ਬੰਨੇ ਤੁਹਾਡਾ ਇਹ ਫਰਜ਼ ਬਣਦਾ ਵੀ ਤੁਸੀਂ ਜਿਹੜੇ ਬਾਬਾ ਰਾਜਾ ਨਾਮ ਕਮਲ, ਜਿਹੜੇ ਤੁਸੀਂ ਸਿੱਖੀ ਦੇ ਪ੍ਰਚਾਰਕ ਜੇ, ਤੇ ਗੱਲ ਨਿਰੋਲ ਗੁਰੂ ਗ੍ਰੰਥ ਸਾਹਿਬ ਦੀ ਕਰੋ। ਸਿੱਖੀ ਦੇ ਪ੍ਰਚਾਰਕ ਜੇ ਤੇ ਫਿਰ ਤੁਹਾਡਾ ਇਹ ਫਰਜ਼ ਬਣਦਾ ਵੀ ਗੁਰਮਤਿ ਸਿਧਾਂਤਾਂ ਤੇ ਖਰੇ ਉਤਰੋ, ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਖਰੇ ਉਤਰੋ। ਤੇ ਜੇ ਤਾਂ ਤੁਸੀਂ ਰਾਜਾ ਨਾਮ ਕਮਲ ਜੀ ਦੇ ਚੇਲੇ ਜੇ, ਤੇ ਫਿਰ ਤਾਂ ਤੁਹਾਡਾ ਵੀ ਇਹ ਫਰਜ਼ ਬਣਦਾ ਵੀ ਤੁਸੀਂ ਵੀ ਉੱਦਾਂ ਨਗਨ ਰਹੋ, ਉਹਨਾਂ ਦੀ ਤਰ੍ਹਾਂ ਰਹੋ। ਬਾਬਾ ਗੁਲਾਬ ਸਿੰਘ ਜੀ ਏਦਾਂ ਕਿਉਂ? ਇਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਬਹਿਰੂਪੀਆਂ ਵਾਲੇ ਕੰਮ ਕਰਨ ਡਏ ਤੁਸੀਂ, ਗੰਗੂ ਬ੍ਰਾਹਮਣ ਵਾਲੇ ਕੰਮ ਕਰਨ ਡਏ ਤੁਸੀਂ, ਲੱਗਦਾ ਨਹੀਂ? ਬਾਕੀ ਦੂਜੀ ਬੇਨਤੀ, ਸਾਡਾ ਜਥੇਦਾਰ ਚੁੱਪ ਆ। 100 ਪਤਾ ਨਹੀਂ 56 ਕਿ ਕਿੰਨੇ ਸਰੂਪ, 176 ਸ਼ਾਇਦ ਸਰੂਪ ਮਹਾਰਾਜ ਦੇ ਇਹ ਡੇਰੇ ਦੇ ਵਿੱਚੋਂ ਮਿਲੇ। ਬਾਬਾ ਗੁਲਾਬ ਸਿੰਘ ਜੀ ਉਹਦੇ ਬਾਰੇ ਕੀ ਜਵਾਬ ਹੈ ਤੁਹਾਡਾ? ਸਰੂਪ ਚੋਰੀ ਕੀਤੇ ਕਿਹਨਾਂ ਨੇ? ਤੁਹਾਡੇ ਡੇਰੇ ਵਾਲਿਆਂ। ਬਾਬਾ ਜੀ ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ? ਨੰਬਰ 2, ਸਾਡਾ ਜਥੇਦਾਰ ਚੁੱਪ ਅਜੇ ਤੱਕ, ਜਥੇਦਾਰ ਦੀ ਜ਼ਬਾਨ ਵੀ ਨਹੀਂ ਖੁੱਲੀ, ਕਮਾਲ ਦੀ ਗੱਲ। ਤਾਂ ਜਥੇਦਾਰ ਸਾਡਾ ਬੋਲਦਾ ਕਿੱਥੇ ਆ? ਦਿਲਜੀਤ ਦੋਸਾਂਝ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਤੇ, ਕਮਾਲ ਦੀ ਗੱਲ। ਮੇਰੇ ਵਰਗਾ ਝੋਲੀ ਚੁੱਕ ਬੰਦਾ ਨਹੀਂ ਉਹ ਮੁੱਦੇ ਤੇ ਬੋਲਣ ਡਿਆ, ਸਾਡਾ ਅਕਾਲ ਤਖਤ ਦਾ ਜਥੇਦਾਰ ਬੋਲਣ ਡਿਆ ਵਾ। ਲਓ ਜੀ ਕਰ ਲਓ ਗੱਲ, ਕਰੋ ਘਿਓ ਨੂੰ ਭਾਂਡਾ। ਮੇਰੇ ਵਰਗਾ ਆਮ ਬੰਦਾ ਨਹੀਂ ਬੋਲਣ ਡਿਆ ਉੱਤੇ ਵੀ ਕੀ ਬੋਲਾਂ ਇੱਥੇ ਹੁਣ ਮੈਂ। ਤੇ ਕਮਾਲ ਦੀ ਗੱਲ ਸਾਡਾ ਜਥੇਦਾਰ ਬੋਲਣ ਡਿਆ ਵੀ ਅਮਿਤਾਭ ਬੱਚਨ ਦੇ ਪੈਰੀਂ ਕਿਉਂ ਹੱਥ ਲਾਤੇ। ਮੈਂ ਬੇਨਤੀ ਉਦੋਂ ਵੀ ਕੀਤੀ ਸੀ, ਨਾ ਸਿੰਗਰਾਂ ਦਾ ਨਾ ਲੀਡਰਾਂ ਦਾ ਕੋਈ ਦੀਨ ਇਮਾਨ ਕੋਈ ਧਰਮ ਨਹੀਂ ਹੁੰਦਾ। ਸਿੰਗਰਾਂ ਨੇ ਗੰਦਗੀ ਨੂੰ ਪ੍ਰਮੋਟ ਕਰਨਾ, ਇਹਨਾਂ ਦਾ ਕੋਈ ਧਰਮ ਨਹੀਂ। ਲੀਡਰਾਂ ਨੇ ਨਾ ਲੀਡਰਾਂ ਦਾ ਕੋਈ ਧਰਮ, ਲੀਡਰਾਂ ਨੇ ਮੰਦਰ ਦੇ ਵਿੱਚ ਵੀ ਜਾਣਾ, ਮਸਜਿਦ ਦੇ ਵਿੱਚ ਵੀ ਜਾਣਾ, ਚਰਚ ਦੇ ਵਿੱਚ ਵੀ ਜਾਣਾ ਤੇ ਵੋਟਾਂ ਲੈਣ ਗੁਰੂ ਘਰ ਵੀ ਆ ਜਾਣਾ, ਇਹਨਾਂ ਦਾ ਕੋਈ ਧਰਮ ਨਹੀਂ। ਪੱਗਾਂ ਜੀ ਸਿਰ ਤੇ ਫਸਾ ਲੈਂਦੇ ਪਰ ਇਹਨਾਂ ਦਾ ਧਰਮ ਕੋਈ ਨਹੀਂ। ਤੇ ਕਮਾਲ ਦੀ ਗੱਲ, ਸਾਡਾ ਜਥੇਦਾਰ ਇੱਕ ਸਿੰਗਰ ਤੇ ਬੋਲਦਾ ਵਾ, ਦਿਲਜੀਤ ਦੋਸਾਂਝ ਤੇ।
ਹੁਣ ਤੁਸੀਂ ਉਹਦਾ KBC ਦੇ ਵਿੱਚ ਉਹਦਾ ਪੂਰਾ ਸ਼ੋਅ ਵੇਖੋਗੇ ਨਾ, ਮੈਂ ਉਹਦੇ ਹੱਕ ਦੇ ਵਿੱਚ ਨਹੀਂ ਦਲਜੀਤ ਦੇ, ਮੈਂ ਪਹਿਲਾਂ ਬੇਨਤੀ ਕਰਤੀ, ਸਿੰਗਰ ਦਾ ਤੇ ਗਾਇਕ ਦਾ ਕੋਈ ਧਰਮ ਨਹੀਂ ਹੁੰਦਾ, ਗਾਇਕ ਦਾ ਤੇ ਲੀਡਰ ਦਾ ਕੋਈ ਧਰਮ ਨਹੀਂ ਹੁੰਦਾ। ਤਾਂ ਕਮਾਲ ਦੀ ਗੱਲ ਸਾਡਾ ਜਥੇਦਾਰ ਬੋਲਿਆ ਉੱਤੇ। ਹੁਣ ਜੇ KBC ਤੁਸੀਂ ਪੂਰਾ ਵੇਖੋ ਤੇ ਉਹਨੇ 1984 ਦੀ ਗੱਲ ਕੀਤੀ ਉਹਦੇ ਵਿੱਚ। ਉਹ ਆਂਦਾ ਵੀ ਜਿਹੜੇ ਉਸ ਸਮੇਂ ਹੜ੍ਹ ਪੀੜਤ ਲੋਕ, ਮੈਂ ਜਿੰਨਾ ਪੈਸਾ KBC ਦੇ ਵਿੱਚੋਂ ਕਮਾਇਆ ਉਹ ਸਾਰਾ ਆਂਦਾ ਹੜ੍ਹ ਪੀੜਤਾਂ ਨੂੰ ਦੇ ਦਿੱਤਾ। ਮੈਂ ਸਵਾਲ ਕਰਾਂ ਜਥੇਦਾਰ ਜੀ, ਅਮਿਤਾਭ ਬੱਚਨ ਦੇ ਪੈਰੀਂ ਦਲਜੀਤ ਸ਼ਾਹ ਨੇ ਲਾ ਤੇ ਤੁਹਾਡੀ ਜ਼ਬਾਨ ਖੁੱਲ ਗਈ, ਨਾ ਬੋਲਦੇ ਤੁਹਾਡਾ ਚੁੱਪ ਰਿਆਂ ਸਰਦਾ ਸੀ, ਪਰ ਇੱਧਰ ਬੋਲੋ। ਹੁਣ ਬੁਲਾਓ ਇਹਨੂੰ ਅਕਾਲ ਤਖਤ ਸਾਹਿਬ ਗੁਲਾਬ ਸਿੰਘ ਨੂੰ। ਪਰ ਨਹੀਂ ਜਥੇਦਾਰ ਜੀ, ਤੁਸੀਂ ਵੀ ਨਹੀਂ ਬੋਲਣਾ, ਤੁਹਾਡੀ ਵੀ ਜ਼ਮੀਰ ਮਰ ਚੁੱਕੀ ਆ, ਸਰੀਰ ਤੇ ਜਿੰਦਾ, ਪਰ ਜਥੇਦਾਰ ਜੀ ਤੁਹਾਡੀ ਵੀ ਜ਼ਮੀਰ ਮਰ ਚੁੱਕੀ ਆ। ਦੂਜੀ ਬੇਨਤੀ, ਜਸਬੀਰ ਜੱਸੀ ਗਾਇਕ, ਜਸਬੀਰ ਜੱਸੀ ਗਾਇਕ ਨੇ ਜੋ ਗਾਣਾ ਗਾਇਆ ਇੱਕ, ਉਹ ਸ਼ਬਦ ਪੜ੍ਹਿਆ ਤੇ ਇੱਕ ਧਾਰਨਾ ਪੜ੍ਹੀ, ਕਵਿਤਾ ਪੜ੍ਹੀ ਇੱਕ ਸ਼੍ਰੀ ਫਤਿਹਗੜ੍ਹ ਸਾਹਿਬ। ਹੁਣ ਸਾਡਾ ਜਥੇਦਾਰ ਉੱਤੇ ਅਕਾਲ ਤਖਤ ਸਾਹਿਬ ਦਾ ਮਰਿਆਦਾ ਦਾ ਹਵਾਲਾ ਦੇਣ ਡਿਆ, ਆਂਦਾ ਇਹ ਗੁਰੂ ਦੀ ਹਜ਼ੂਰੀ ਦੇ ਵਿੱਚ ਕੀਰਤਨ ਕਰੇ, ਸਿੱਖ ਹੀ ਕਰੇ। ਚਲੋ ਚੰਗੀ ਗੱਲ ਹੈ, ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ ਵੀ ਸਾਡੇ ਜਥੇਦਾਰ ਨੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕੀਤੀ, ਪਰ ਉਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਜਥੇਦਾਰ ਜੀ ਇਹ ਵੀ ਲਿਖਿਆ ਵਾ ਵੀ ਸੰਪਟ ਰੱਖਣੇ, ਕੋਤਰੀਆਂ ਕਰਨੀਆਂ ਇੱਕ ਬਹੁਤ ਵੱਡੀ ਮਨਮਤ ਹੈ। ਜਥੇਦਾਰ ਜੀ ਕਦੋਂ ਬੋਲਣਾ ਵਾ? ਜਿਹੜੇ ਡੇਰਿਆਂ ਦੇ ਵਿੱਚ, ਰਾਜਾ ਨਾਮ ਕਮਲ ਦੇ ਡੇਰੇ ਦੇ ਵਿੱਚ ਸ਼ਰੇਆਮ ਸੰਪਟ, 100 ਅਖੰਡ ਪਾਠ ਹੈ ਤੇ 100 ਅਖੰਡ ਪਾਠ ਹੈ। ਜਥੇਦਾਰ ਜੀ ਕਦੋਂ ਜ਼ਬਾਨ ਖੋਲੋਗੇ ਆਪਣੀ, ਕਿ ਨਹੀਂ ਬੋਲਣਾ? ਇੰਨੇ ਸਰੂਪ ਮਹਾਰਾਜ ਦੇ 176 ਕੇ ਪਤਾ ਨਹੀਂ 73 ਕਿੰਨੇ ਮਹਾਰਾਜ ਦੇ ਸਰੂਪ, ਮਾਫੀ ਚਾਹੁੰਦਾ ਮੈਨੂੰ ਵਿਸਰ ਗਿਆ, ਇੰਨੇ ਸਰੂਪ ਮਹਾਰਾਜ ਦੇ ਲੱਭੇ। ਜਥੇਦਾਰ ਜੀ ਤੁਹਾਡੀ ਉਦੋਂ ਜ਼ਬਾਨ ਨਹੀਂ ਖੁੱਲੀ, ਉਦੋਂ ਹੀ ਬੋਲ ਪੈਂਦੇ। ਜਥੇਦਾਰ ਜੀ ਬਾਬਾ ਗੁਲਾਬ ਸਿੰਘ ਸ਼ਰੇਆਮ ਉਹਨੇ ਗੁਰੂ ਨਾਨਕ ਮਹਾਰਾਜ ਨੂੰ ਚੈਲੰਜ ਕਰਕੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਤੁਲਨਾ ਰਾਜੇ ਨਾਮ ਕਮਲ ਨਾਲ ਕਰਤੀ ਬਾਬੇ ਨੇ। ਮੈਂ ਬੇਨਤੀ ਕਰਾਂ ਜਥੇਦਾਰ ਜੀ ਕਦੋਂ ਬੋਲਣਾ ਆਪਾਂ? ਸਾਡਾ ਜਥੇਦਾਰ ਨਿੱਕੇ ਨਿੱਕੇ ਮੁੱਦਿਆਂ ਤੇ ਬੋਲਦਾ, ਤੇ ਜਾਂ ਜਥੇਦਾਰ ਜੀ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ ਫਿਰ ਇੱਥੇ। ਸ਼ਰੇਆਮ ਗੁਰੂ ਨਾਨਕ ਮਹਾਰਾਜ ਦੀ ਤੁਲਨਾ ਉਹ ਡੇਰੇ ਨਾਲ ਕਰ ਗਿਆ ਅਗਲਾ, ਪਰ ਸਾਡਾ ਜਥੇਦਾਰ ਚੁੱਪ। ਸਾਡੇ ਜਥੇਦਾਰ ਨੇ ਕਦੋਂ ਬੋਲਣਾ? ਜਦੋਂ ਬਾਦਲਾਂ ਤੇ ਕਿਸੇ ਨੇ ਉਂਗਲ ਚੁੱਕਤੀ ਜਥੇਦਾਰ ਨੇ ਉਦੋਂ ਬੋਲਣਾ। ਜਥੇਦਾਰ ਨੇ ਕਦੋਂ ਬੋਲਣਾ? ਜਦੋਂ ਇਹਨਾਂ ਦੇ ਕਿਸੇ ਨੇ ਸਵਾਲ ਕਰਤਾ ਜਥੇਦਾਰ ਨੇ ਉਦੋਂ ਬੋਲਣਾ। ਉਦੋਂ ਪਤਾ ਕੀ ਬੋਲਣਾ? ਅਕਾਲ ਤਖਤ ਨਾਲ ਮੱਥਾ ਲਾਇਆ, ਹਾਏ ਗੁਰੂ ਘਰ ਨਾਲ ਮੱਥਾ ਲਾਇਆ। ਜਥੇਦਾਰ ਜੀ ਗੁਰੂ ਘਰ ਨਾਲ ਮੱਥਾ ਲਾਇਆ ਕਿਸੇ ਨੇ ਨਹੀਂ, ਮੱਥਾ ਤੁਹਾਡੇ ਨਾਲ ਲਾਇਆ ਕਿਸੇ ਨੇ ਵੀ। ਜਥੇਦਾਰ ਜੀ ਇੱਥੇ ਕਦੋਂ ਬੋਲਣਾ? ਸ਼ਰੇਆਮ ਸਿੱਖੀ ਸਿਧਾਂਤਾਂ ਦੀਆਂ ਧੱਜੀਆਂ ਉਡਾ ਰਿਹਾ ਡੇਰਾ। ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਵੀ ਗੁਰੂ ਵਾਲਾ, ਜੋ ਮਰਿਆਦਾ ਵਾਲਾ ਨਿਸ਼ਾਨ ਸਾਹਿਬ ਹੈ ਨਹੀਂ।
ਉੱਤੇ ਫੁੱਲ ਜਿਹੇ ਟੰਗੇ ਆ, ਉੱਤੇ ਉਹ ਖੰਭ ਜਿਹੇ ਟੰਗੇ ਆ ਮੋਰ ਦੇ। ਜਥੇਦਾਰ ਜੀ ਇੱਥੇ ਚੁੱਪ। ਜਥੇਦਾਰ ਜੀ ਬੋਲੋ, ਕਦੋਂ ਬੋਲਣਾ ਵਾ? ਸੱਦੋ ਇਹਨੂੰ ਅਕਾਲ ਤਖਤ ਸਾਹਿਬ। ਸਾਡੇ ਕੋਲ ਸਾਰੀਆਂ ਜਥੇਬੰਦੀਆਂ ਇੱਕ ਬੰਦੀਆਂ ਨਹੀਂ ਤੇ ਬਾਬਾ ਗੁਲਾਬ ਸਿੰਘ ਇਕੱਲਾ ਇੱਕ ਬੰਦੀ ਅੜਿਆ। ਬਾਕੀ ਜਿਹੜੀ ਮੈਂ ਪੰਕਤੀ ਬਾਬਾ ਗੁਲਾਬ ਸਿੰਘ ਜੀ ਤੁਹਾਨੂੰ ਦਿੱਤੀ ਆ, ਇਹਦਾ ਅਰਥ ਕਰ ਦਿਓ ਮੈਨੂੰ। ਬਾਬਾ ਗੁਲਾਬ ਸਿੰਘ ਜੀ ਠੀਕ ਆ, ਤੁਸੀਂ ਇੱਕ ਸਮੇਂ ਲਿਫਾਫਾ ਲੈ ਲਿਆ ਸੀ, ਪਰ ਬਾਬਾ ਗੁਲਾਬ ਸਿੰਘ ਜੀ ਲਿਫਾਫਾ ਹੀ ਸਾਰਾ ਕੁਝ ਨਹੀਂ ਹੁੰਦਾ, ਕੋਈ ਗੁਰੂ ਦਾ ਸਿਧਾਂਤ ਵੀ ਕੁਝ ਹੁੰਦਾ ਵਾ। ਤੁਸੀਂ ਠੀਕ ਆ, ਤੁਸੀਂ ਲਿਫਾਫਾ ਲੈ ਕੇ ਇੱਕ ਸਮੇਂ ਤੇ ਗੱਲ ਕਰਤੀ ਸੀ ਵੀ ਦੇ ਦਿਓ ਦੀਦਾਰ ਰਾਜਾ ਸਾਹਿਬ ਜੀ, ਤੇ ਸਿੱਖ ਦੇ ਦੀਦਾਰ ਕਿਹਦੇ ਲੋਚਦਾ ਵਾ? ਗੁਰ ਕਾ ਦਰਸ਼ਨ ਦੇਖ ਦੇਖ ਜੀਵਾ। ਸਾਡੇ ਬਾਬਾ ਕਿਹਦੇ ਦਰਸ਼ਨ ਲੋਚਣ ਡਿਆ? ਰਾਜਾ ਸਾਹਿਬ ਦੇ। ਹੁਣ ਰਾਜਾ ਸਾਹਿਬ ਦਾ ਸਤਿਕਾਰ ਆ, ਪਰ ਜੇ ਉਹਨਾਂ ਡੇਰਿਆਂ ਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਤਾਂ ਵੱਡਾ ਬਾਬੇ ਰਾਜਾ ਨਾਮ ਕਮਲ ਨੂੰ ਵਿਖਾਓ ਤੇ ਪ੍ਰਕਾਸ਼ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ, ਤੇ ਬਾਬਾ ਜੀ ਲੱਗਦਾ ਨਹੀਂ ਵੀ ਇਹ ਤੁਹਾਡੇ ਵਾਸਤੇ ਕਿੱਡੀ ਮਾੜੀ ਗੱਲ ਆ। ਜਥੇਦਾਰ ਜੀ ਬੋਲੋ ਇਸ ਤੇ ਵੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।